ਧਰਤੀ ਦੁਆਬੇ ਦੀ ਐ, ਉਹ ਧਰਤ ਦੁਆਬੇ ਦੀ ਐ, ਉਹ ਧਰਤ ਦੁਆਬੇ ਦੀ ਐ। ਇਬਰਾਹਿਮ ਵਾਲ ਵਾਲਿਓ, ਤਾੜੀਆਂ।
ਚੱਕੇ ਜਾਮ ਹੋ ਗਿਆ।
ਆ ਕਰਨੀ ਐ, ਆ ਕਰਨੀ ਐ, ਆ।
ਚੰਨੋ ਦਾ ਹਰ ਜੱਫਾ 1000 ਦਾ ਹੋਵੇਗਾ। ਸਾਹਮਣੇ ਕਬੱਡੀ ਪੈ ਗਈ ਹੈ ਕਿ ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਸਾਂਭ ਬੁੱਕਲ ਵਿੱਚ ਰੱਖੀਆਂ। ਇੱਕ ਪਾਸੇ ਦਵਿੰਦਰ ਆ, ਦੂਜੇ ਪਾਸੇ ਟਵਿੰਕਲ। ਓ ਦੁਨੀਆ, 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 ਸਵਾਦ ਕਬੱਡੀ ਦਾ।
ਐਨ ਟੱਕਰ ਵੀ ਸਿਰੇ ਦੀ ਆ, ਟੱਕਰ ਵੀ ਸਿਰੇ ਦੀ ਆ। ਕਬੱਡੀ ਟਵਿੰਕਲ ਦੀ ਆ। ਉਹ ਸਾਹਮਣੇ ਟਵਿੰਕਲ ਖੇਡ ਦੇ ਮੈਦਾਨ 'ਚ ਮਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੀ ਟੀਮ ਵੱਲੋਂ, ਪਰ ਉਧਰਲੀ ਸਾਈਡ ਕੋਟਲੀ ਥਾਨ ਸਿੰਘ ਦੀ ਟੀਮ। ਫੜਿਆ ਗੁੱਟ, ਬੱਲੇ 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 ਬੱਲੇ, ਓਏ ਹੋਏ ਹੋਏ, ਤਾੜੀਆਂ ਮਾਰ ਦਿਓ ਕਿ ਤੇਰੇ ਗੁੱਟ ਤੇ ਲਿਖੂੰ ਸਰਨਾਮਾ।
ਹਰੀਤੋ ਭਿੰਦਾ ਵਾਲਾ ਵੀ ਜੁੜਿਆ ਹੋਇਆ, ਗੋਰੇ ਹੋਣਾਂ ਦਾ ਵੱਡਾ ਧੰਨਵਾਦ ਆ। ਆਹ ਵੇਖੋ ਟੱਕਰ।
ਆਹ ਦੇਖੋ, ਆਹ ਦੇਖੋ।
ਬੱਲੇ, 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 ਬੱਲੇ। ਓ ਪੈ ਗਿਆ ਰੌਲਾ।
ਦੇਖੋ, ਆਹ ਦੇਖੋ।
ਇਹਨਾਂ ਵੱਲੋਂ 1500 ਰੁਪਇਆ ਦਿੱਤਾ ਜਾਵੇਗਾ। ਇਹ 1500 ਦੇ ਮਾਣ ਹੋਣਗੇ। ਆਹ ਪੈ ਗਈ ਕਬੱਡੀ ਖੇਡ ਮੈਦਾਨ ਦੇ ਵਿੱਚ। ਉਧਰ ਕਿੰਦਾ ਵੇਖਦਾ ਹੈ, ਜਗਤਾਰ ਸਿੰਘ ਜੀ ਲਾਲੀਆ ਸਾਹਿਬ ਭੱਕੂਵਾਲ ਪਿੰਡ ਵਾਲੇ ਵੇਖਦੇ ਐ। ਗੰਜੀ ਅਮਰੀਕਾ ਤੋਂ ਆਇਆ ਹੋਇਆ ਹੈ, ਵੱਡੇ ਮਾਣ ਦਾਸ ਦੇ ਲਈ ਪੁੱਜਦਾ। ਮਿੱਤਰੋ, ਆਹ ਵੱਡਾ ਪ੍ਰਮੋਟਰ ਉਹਦੇ ਇਲਾਕੇ ਤੋਂ ਗੁਰਪਿੰਦਰ ਭਿੰਦੇ ਦਾ ਵੱਡਾ ਨਾਂ। ਟਵਿੰਕਲ ਨੇ ਕਬੱਡੀ ਪਾ ਦਿੱਤੀ ਆ। ਉਹ ਟੱਕਰ ਕਰਮੀ ਦੇ ਨਾਲ ਹੋ ਗਈ ਆ। ਮੋਗੇ ਵਾਲੀ ਕਰਮੀ ਤੇ ਟਵਿੰਕਲ ਆ। ਉਹ ਮਾਝੇ ਦੀ ਤੇ ਮੋਗੇ ਦੀ ਟੱਕਰ।
ਟਿੱਬੇ ਵਾਲਾ ਕਹਿੰਦਾ ਮਾਝਾ ਤੇ ਮਾਲਵਾ, ਪਰ ਧਰਤੀ ਦੁਆਬੇ ਦੀ ਐ, ਉਹ ਧਰਤ ਦੁਆਬੇ ਦੀ ਐ, ਉਹ ਧਰਤ ਦੁਆਬੇ ਦੀ ਐ। ਇਬਰਾਹਿਮ ਵਾਲ ਵਾਲਿਓ, ਤਾੜੀਆਂ।
ਚੱਕੇ ਜਾਮ ਹੋ ਗਿਆ।
ਆ ਕਰਨੀ ਐ, ਆ ਕਰਨੀ ਐ, ਆ।